ਮੈਂ ਆ ਨਾ ਜੈਸੇ ਦੇ ਪਟਾਕੇ ਵਾਲੀ ਦੁਕਾਨ 'ਤੇ ਬੈਠਾ ਸੀਗਾ। ਇੱਥੇ ਆ ਕਾਰ ਵਾਲੇ ਆਏ, ਲੱਡੂ ਚੱਕ ਲਿਆਏ ਨੇ। ਇਹਨਾਂ ਦਾ ਹਾਲ ਦੇਖ ਲਓ, ਉੱਲੀ ਹੋਈ ਲੱਗੀ ਹੋਈ ਆ ਲੱਡੂਆਂ ਨੂੰ ਤੇ ਆਹ ਸਾਨ੍ਹਾਂ ਨੂੰ ਪਾਉਣ ਵਾਲੇ ਆ ਗਏ। ਸਾਨ੍ਹ ਉਹਨੇ ਖਾ ਕੇ ਬਿਮਾਰ ਹੀ ਹੋਣਗੇ। ਆਹ ਇਹਨਾਂ ਦੀ ਕਾਰ ਨੰਬਰ ਆ। ਇਹਨਾਂ ਦਾ ਹਾਲ ਦੇਖ ਲਓ ਵੀ ਜੇ ਤੁਸੀਂ ਲੱਡੂ ਵੱਟੇ ਸੀਗੇ, ਘਰੇ ਪਏ ਨੇ ਤੇ ਕਿਸੇ ਗਰੀਬਾਂ ਨੂੰ ਵੰਡ ਦਿੰਦੇ, ਹੁਣ ਖਰਾਬ ਹੋ ਗਏ, ਇੱਥੇ ਸੱਟ ਗਏ ਹੋ, ਸਾਨ੍ਹਾਂ ਨੂੰ ਪਾ ਗਏ ਹੋ, ਜੇ ਇਹ ਖਾ ਕੇ ਬਿਮਾਰ ਹੋ ਗਏ ਫੇਰ? ਇਹ ਲੋਕਾਂ ਦੇ ਨਾ ਕਾਰਵਾਈ ਹੋਣੀ ਚਾਹੀਦੀ ਆ ਵੀ ਜਿੱਥੇ ਜੀਅ ਕਰਦਾ ਤੁਸੀਂ ਇਹੋ ਜਿਹੀ ਬਿਮਾਰੀਆਂ ਵਾਲੀਆਂ ਚੀਜ਼ਾਂ ਸੁੱਟ ਜਾਂਦੇ ਹੋ। ਜੇ ਖਾ ਕੇ ਬਿਮਾਰ ਹੋ ਗਏ ਤਾਂ ਕੌਣ ਜ਼ਿੰਮੇਵਾਰ ਆ? ਫਿਰ ਇਹ ਮਰਨਗੇ ਇੱਥੇ ਸੜਕਾਂ 'ਤੇ ਹੀ। ਸਰਕਾਰਾਂ ਕਿਉਂ ਨਹੀਂ ਸੋਚਦੀਆਂ ਹੈਗੀਆਂ? ਜੇ ਗਊਸ਼ਾਲੇ ਖੋਲ੍ਹੇ ਨੇ, ਉਹਨਾਂ ਵਿੱਚ ਇਹਨਾਂ ਨੂੰ ਸਾਨ੍ਹਾਂ ਨੂੰ ਕਿਉਂ ਨਹੀਂ ਰੱਖਦੇ ਹੈਗੇ? ਸਾਨ੍ਹਾਂ ਨੂੰ ਛੱਡ ਦਿੰਦੇ ਨੇ, ਗਾਵਾਂ ਜਿਹੜੇ ਦੁੱਧ ਰੱਖਣ ਵਾਲੇ ਨੇ ਉਹ ਗਊਸ਼ਾਲੇ ਦੇ ਉਹ ਚੀਜ਼ਾਂ ਰੱਖ ਲੈਂਦੇ, ਬਾਕੀ ਬਾਹਰ ਕੱਢ ਦਿੰਦੇ ਨੇ। ਆਹ ਸਾਰੇ ਸਾਨ੍ਹ ਹੀ ਫਿਰਦੇ ਨੇ ਇੱਥੇ।